ਲਓ ਜੀ, ਆਪਾਂ ਨੇ ਬਣਾਇਆ ਅੱਜ ਸਾਗ। ਸਾਗ ਨੂੰ ਲਾ ਰਹੇ ਹਾਂ ਹੁਣ ਆਪਾਂ ਤੜਕਾ। ਦੇਖੋ, ਇਹਦੇ ਵਿੱਚ ਮੈਂ ਲਸਣ ਪਾਇਆ, ਅਦਰਕ ਪਾਇਆ, ਪਿਆਜ਼ ਪਾਇਆ ਔਰ ਟਮਾਟਰ। ਸਾਰੀਆਂ ਚੀਜ਼ਾਂ ਤੜਕਾ ਸਾਰੇ ਹੀ ਲਾਉਂਦੇ ਆ, ਹਨਾ, ਤੜਕਾ ਸਾਰੇ ਹੀ ਲਾਉਂਦੇ ਆ। ਠੀਕ ਹੈ ਜੀ। ਸਾਗ ਨੂੰ ਤੜਕਾ ਕਹਿੰਦੇ ਸਾਗ ਸਵਾਦ ਲੱਗਦਾ ਜਿਹੜਾ ਆਪਾਂ ਪਹਿਲਾਂ ਪਹਿਲਾਂ ਬਣਾਉਂਦੇ ਆ ਨਾ। ਵੈਸੇ ਤਾਂ ਦੋ ਵਾਰ ਬਣਾ ਲਿਆ, ਇੱਕ ਵਾਰ ਇਹ ਤੋਂ ਪਹਿਲਾਂ ਬਣਾ ਚੁੱਕੇ ਹਾਂ। ਸਾਗ ਸਵਾਦ ਹੀ ਬੜਾ ਲੱਗਦਾ ਨਾ, ਚਾਹੇ ਡੇਲੀ ਸਾਗ ਹੀ ਮਿਲੀ ਜਾਵੇ। ਇੱਕ ਕੱਦੂ ਦੀ ਦਾਲ, ਇੱਕ ਸਾਗ, ਇਹ ਤੋਂ ਕਹਿੰਦੇ ਜੀ ਨਹੀਂ ਅੱਕਦਾ, ਚਾਹੇ ਡੇਲੀ ਮਿਲੀ ਜਾਵੇ। ਸਾਗ ਇੱਧਰ ਆਪਣਾ ਬਣਿਆ ਪਿਆ ਔਰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਲੂਣ ਮਿਰਚ ਜਿਹੜਾ ਹੋਰ ਐਡ ਕਰਾਂਗੇ, ਥੋੜ੍ਹਾ ਥੋੜ੍ਹਾ। ਤੇ ਉਹਦੇ ਵਿੱਚ ਪਹਿਲਾਂ ਸਾਗ ਦੇ ਵਿੱਚ ਹੈਗਾ ਥੋੜ੍ਹਾ ਜਿਹਾ ਮੈਂ ਨਮਕ ਪਾਉਂਗੀ, ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾ ਦੂੰਗੀ। ਠੀਕ ਹੈ, ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਇਹਨਾਂ ਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਸੋ ਇਸ ਤਰ੍ਹਾਂ ਇਹ ਖੁੱਲੇ ਨਾ, ਇੱਥੇ ਆਪਾਂ ਪਲੇਟ ਰੱਖ ਲਈ ਆ, ਬਸ ਇੰਨਾ ਕੁ ਵੀ ਪਲੇਟ ਨਾ ਹਿੱਲੇ। ਇਹ ਆਪਾਂ ਦੋ ਡੰਗਾਂ ਦਾ ਜਿਹੜਾ ਇਕੱਠਾ ਹੀ ਹੁਣ ਵਾਸਤੇ, ਹੁਣ ਹੈਗਾ ਸ਼ਾਮ ਦਾ ਟਾਈਮ ਤੇ ਸਵੇਰ ਵਾਸਤੇ ਦੋ ਡੰਗਾਂ ਦਾ ਆਪਾਂ ਇਕੱਠਾ ਹੀ ਤੜਕਾ ਲਾ ਲੈਂਦੇ ਹੁੰਦੇ ਹਾਂ। ਠੀਕ ਹੈ, ਦੋ ਡੰਗਾਂ ਦਾ ਆਪਾਂ ਇਕੱਠਾ ਹੀ ਤੜਕਾ ਲਾ ਕੇ ਰੱਖ ਲੈਂਦੇ ਹਾਂ। ਕੱਲ੍ਹ ਨੂੰ ਫਿਰ ਆਪਾਂ ਇਹਨੂੰ ਦੁਪਹਿਰ ਤੱਕ ਖਾਈ ਜਾਣਾ।
ਸਾਗ ਜਿਹੜਾ ਬਣਿਆ ਇੰਨਾ ਵਧੀਆ, ਪਤਾ ਨਹੀਂ ਕਿਵੇਂ ਇੰਨਾ ਘੁਲ ਗਿਆ। ਇੱਦਾਂ ਲੱਗਦਾ ਵੀ ਹੈ ਨਾ ਗ੍ਰੈਂਡਰ ਦੇ ਨਾਲ ਬਣਾਇਆ, ਘੁੱਟ ਕੇ ਪਿਆ। ਦੇਖੋ ਜੀ, ਸਾਗ ਸਾਗ ਸਾਗ। ਹਾਲੇ ਮੱਕੀ ਦੀ ਰੋਟੀ ਸਾਗ ਨਾਲ ਵਧੀਆ ਨਹੀਂ ਲੱਗਦੀ, ਕਿਉਂਕਿ ਹਜੇ ਉਨੀ ਠੰਡ ਨਹੀਂ ਹੋਈ ਨਾ, ਤਾਂ ਕਰਕੇ ਹਾਲੇ ਆਪਾਂ ਕਣਕ ਦੀਆਂ ਰੋਟੀਆਂ ਦੇ ਨਾਲ ਜਿਹੜਾ ਸਾਗ ਖਾਂਦੇ ਹਾਂ। ਬਾਕੀ ਤੜਕਾ ਲਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ, ਸਰ੍ਹੋਂ ਦਾ ਸਾਗ ਬਣਾਇਆ ਹੋਇਆ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।